ਚੱਲ ਚਲਾ ਲਾ। ਜ਼ਰੂਰ ਦੱਸੀਂ ਫਿਰ।
ਬੜੀ ਹਵਾ ਇਹਦੀ। ਹਾਂ, ਵਾਹਵਾ ਦੂਰ ਜਾਂਦੀ ਹਵਾ, ਵਾਹਵਾ ਦੂਰ ਜਾਂਦੀ ਹਵਾ। ਹਾਂ। ਆਵੇ ਇੱਥੋਂ, ਆਵੇ ਉੱਡਣ ਡਿਆ ਮੋਮ ਜਾਮਾ। ਵਾਹਵਾ ਹਵਾ ਆਉਂਦੀ ਇੱਥੋਂ।
ਧਿਆਨ ਨਾਲ। ਆਹ 4 ਫੁੱਟ ਦਾ ਇਹਦਾ ਵੀਰ ਜੀ ਪੱਖਾ ਤਿਆਰ ਕੀਤਾ ਪੰਜਾਬ ਇੰਜੀਨੀਅਰ ਵਰਕਸ ਭਿੱਖੀਵਿੰਡ। ਛੋਟੇ ਵੀ ਹੈਗੇ ਆ ਤੇ ਇੱਕ ਉਹ ਵੀਰ ਆਂਹਦੇ ਸੀ ਗੁਰਦੁਆਰਾ ਸਾਹਿਬ ਵਾਸਤੇ ਵੱਡੇ ਚਾਹੀਦੇ ਆ। ਆਹ ਵੇਖੋ, ਇੱਥੇ ਤਕਰੀਬਨ ਹੁਣ ਆਪਾਂ 80 ਫੁੱਟ ਦੇ ਕਰੀਬ ਹੋ ਗਏ ਆ ਜੀ ਦੂਰ। ਪੱਖਾ ਤੇ ਦੇਖਣੋਂ ਵੀ ਹਟ ਗਿਆ, ਪਰ ਹਵਾ ਪੂਰੀ ਆਉਣ ਡਈ ਹੈ। ਜਦੋਂ ਆਪਾਂ ਇੱਥੇ ਠਹਿਰ ਜਾਂਦੇ ਹਾਂ, ਉਦੋਂ ਹਵਾ ਪੂਰੀ ਆ ਜਾਂਦੀ ਹੈ ਜੀ। ਆਵਾਜ਼ ਵੀ ਬਹੁਤ ਘੱਟ ਹੈ ਇਹਦੀ। ਹਾਂ ਸ਼ੇਰ ਨੂੰ ਫਤਿਹ ਆ, ਕਿੰਨੀ ਕੁ ਹਵਾ ਏ? ਦੱਸ ਕਿੰਨੀ ਹਵਾ ਏ?
ਵਾਧੂ ਹਵਾ ਇੱਥੇ, ਵਾਧੂ ਆ। ਲਾਗੇ ਹੋ ਕੇ ਵੇਖਦਾ ਕਿੰਨੀ ਕੁ ਆ।
ਗਰਮੀ ਲੱਗਦੀ ਆ।